ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਿਰਫ ਤੁਹਾਡਾ ਧੰਨਵਾਦ ਹੀ ਕਰਦਾ ਵੀ ਜਿਹੜੇ ਤੁਸੀਂ ਇਕੱਠੇ ਹੋਏ ਹੋ ਨਾ, ਇਹ ਬਹੁਤ ਚੰਗੀ ਗੱਲ ਆ। ਆਪਣੇ ਬੱਚਿਆਂ ਲਈ, ਪੁੱਤ ਪੜੋਤਿਆਂ ਲਈ ਸੋਚ ਰਹੇ ਹੋ। ਬਾਬਾ ਝੀੜੀ ਸਾਹਿਬ ਨੇ ਆਖਿਆ ਸੀ, ਕਹਿੰਦੇ ਜਿਹੜੇ ਲੋਕ ਸਾਰਾ ਸਾਰਾ ਦਿਨ ਬੈਠੇ ਰਹਿੰਦੇ ਆ ਨਾ, ਉਹ ਇੱਥੇ ਬਹਿ ਜਾਣ ਆ ਕੇ, ਇੱਥੇ ਨਹੀਂ ਬਹਿੰਦੇ, ਉੱਥੇ ਹੀ ਬਹਿ ਸਕਦੇ ਆ ਉਹ। ਉਹ ਤਾਂ ਤਾਂ ਤੇ ਬਿਠਾ ਲਓ, ਸਾਰਾ ਦਿਨ ਬੈਠੇ ਰਹਿਣਗੇ। ਉਹ ਹੋਰ ਕਿਤੇ ਬਿਠਾ ਲਓ, ਜੇ ਕਿਸੇ ਦਾ ਬੁੜਾ ਮਰ ਜੇ ਨਾ, ਉਹ ਤਾਂ ਉਦੋਂ ਵੀ ਨਹੀਂ ਉੱਠਦੇ, ਜਦੋਂ ਜਮਾ ਕੰਨੇ ਤੇ ਆ ਜਾਂਦਾ ਉਦੋਂ ਉੱਠਦੇ ਆ ਵੀ ਹੁਣ ਤਾਂ ਉੱਠਣਾ ਹੀ ਪਊਗਾ, ਨਾਲ ਰਲਣਾ ਪਊਗਾ। ਤੇ ਗੁਰੂ ਕੇ ਪਿਆਰਿਓ, ਜੇ ਆਪਾਂ ਐਂ ਇਕੱਠੇ ਹੋ ਜਾਈਏ ਨਾ, ਫਿਰ ਤਾਂ ਸਾਰਾ ਕੰਮ ਚੱਲ ਜੂ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਾਂ ਵੀ ਵੋਟਾਂ ਵੀ ਨੇੜੇ ਆ ਰਹੀਆਂ ਨੇ, ਕਿਤੇ ਇਕੱਠ ਕਰਦੇ ਕਰਦੇ ਕਿਤੇ ਵੰਡੇ ਨਾ ਜਾਇਓ। ਕੋਈ ਕਿਸੇ ਨਾਲ ਤੁਰ ਪਿਆ, ਕੋਈ ਕਿਸੇ ਨਾਲ ਤੁਰ ਪਿਆ, ਕੋਈ ਕਿਸੇ ਨਾਲ ਤੁਰ ਪਿਆ ਤੇ ਰਹਿ ਗਏ ਬਸ ਬਾਬੇ ਝੀੜੀ ਵਾਲੇ। ਕਿਤੇ ਇਹ ਗੱਲ ਨਾ ਹੋ ਜੇ ਕਿ ਵੋਟਾਂ ਦੇ ਵਿੱਚ ਮੈਨੂੰ ਪਤਾ ਨਾ ਬੜਾ ਜ਼ੋਰ ਲਾਉਂਦੀ ਹੈ ਸਰਕਾਰ, ਤੇ ਆਪਾਂ ਨੂੰ ਵੀ ਗੌਂ ਹੁੰਦੀ ਹੈ ਵੀ ਚੱਲੀਏ ਨਾਲ। ਕੋਈ ਇੱਧਰ ਨੂੰ ਤੁਰ ਪਿਆ, ਕੋਈ ਇੱਧਰ ਨੂੰ ਤੁਰ ਪਿਆ, ਤੇ ਚਲੋ ਜੀ ਜਿਹੜੇ ਦੋ ਤਿੰਨ ਮਹੀਨੇ ਰਹਿ ਕੇ ਗਏ ਆਏ। ਤੇ ਜੇ ਤੁਸੀਂ ਇਕੱਠੇ ਰਹਿ ਗਏ, ਅੱਜ ਜਿਹੜੇ ਤੁਸੀਂ ਅੱਜ ਆਏ ਹੋ ਨਾ, ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ, ਪਿੰਡਾਂ ਦੇ ਵਿੱਚ ਹੋਰ ਤਿਆਰ ਕਰੋ। ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਵੀ ਭਾਈ ਤੁਸੀਂ ਵੇਖ ਲਓ ਆਪ, ਇੱਧਰ ਬੱਤੀ ਕੁ ਕਿਲੋਮੀਟਰ ਪੈਂਦੀ ਹੈ ਸਾਡੇ ਪਿੰਡਾਂ 'ਚੋਂ ਤੇ ਉੱਧਰ ਪੈਂਹਠ ਕਿਲੋਮੀਟਰ ਪੈਂਦੀ ਹੈ। ਤੇ ਜੇ ਕੰਮ ਨਾ ਹੋਇਆ ਤਾਂ ਦੂਜੇ ਦਿਨ, ਜੇ ਦੂਜੇ ਦਿਨ ਨਾ ਹੋਇਆ ਤੀਜੇ ਦਿਨ। ਸਰਕਾਰਾਂ ਦੇ ਕੰਮ ਇਹ ਤਾਂ ਹੈ ਨਹੀਂ ਵੀ ਜਦੋਂ ਤੁਸੀਂ ਜਾਓਗੇ ਤੁਹਾਡਾ ਕੰਮ ਹੋ ਜਾਊਗਾ ਨਾ। ਸਵੇਰੇ ਆਇਓ ਜੀ, ਜਮਾਂ ਅਫਸਰ ਵਿਹਲੇ ਬੈਠੇ ਹੁੰਦੇ ਨੇ, ਅੱਜ ਤਾਂ ਟਾਈਮ ਨਹੀਂ, ਸਵੇਰੇ ਆਇਓ ਤੇ ਫਿਰ ਤੁਰੇ ਫਿਰਿਓ। ਬੱਸਾਂ ਅੱਗੇ ਹੀ ਬਹੁਤ ਆਪਣੇ ਸੁੱਖ ਨਾਲ। ਤੇ ਇਹ ਗੋ ਸਰਕਾਰ ਜਿਹੜੇ ਪ੍ਰਾਈਵੇਟ ਵਾਲੇ ਆ, ਇਹ ਵੀ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਬੱਸਾਂ ਦੇ ਥਾਵੇਂ ਇੱਕ ਹੀ ਕਰ ਦਿੰਦੇ ਆ। ਇਹ ਵੀ ਤਿੰਨ ਤਿੰਨ ਬੱਸਾਂ ਦੇ ਥਾਵੇਂ ਇੱਕੋ ਹੀ ਚੱਲਦੀ ਹੈ, ਕਿਉਂ ਕਹਿੰਦੇ ਸਵਾਰੀ ਘੱਟ ਹੈ। ਤੇ ਹੁਣ ਤੁਸੀਂ ਵੇਖ ਲਓ ਵੀ ਜਾਣਾ। ਤੇ ਸਭ ਨਾਲੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਵੰਡੇ ਨਾ ਜਾਇਓ, ਵੰਡੇ ਨਾ ਜਾਇਓ। ਕੋਈ ਕਿਸੇ ਕੰਨੀ ਤੁਰ ਪਿਆ, ਕੋਈ ਕਿਸੇ ਕੰਨੀ ਤੁਰ ਪਿਆ, ਨਾ ਤਾਂ ਮੰਨ ਨੇ ਪਾਰਟੀਆਂ ਵਾਲੀਆਂ ਨੇ, ਸਾਰੀਆਂ ਪਾਰਟੀਆਂ ਕਹਿੰਦੀ ਕੋਈ ਇੱਧਰ ਤੁਰ ਪਿਆ, ਕੋਈ ਇੱਧਰ ਤੁਰ ਪਿਆ, ਤੇ ਰਹਿ ਗਿਆ ਵਿਚਾਰਾ ਭੋਲੂ ਇਕੱਲਾ ਹੀ। ਤੇ ਇਹ ਨਾ ਹੋ ਜੇ, ਤੁਸੀਂ ਐਵੇਂ ਜੇਕਰ ਜੁੜੇ ਰਹੋ, ਜਿਹੜੇ ਉਹ ਆਉਣਗੇ ਉਹਨਾਂ ਨੂੰ ਕਹੇ ਜੀ ਆਇਆਂ ਨੂੰ ਭਾਈ, ਸਿਰ ਮੱਥੇ ਚਾਹ ਪੀ, ਪਾਣੀ ਪੀ, ਜੀ ਆਇਆਂ ਨੂੰ। ਪਰ ਜਿਹੜੇ ਕੰਮ ਲਈ ਅਸੀਂ ਤੁਰੇ ਹਾਂ, ਇਹ ਕੰਮ ਤੋਂ ਅਸੀਂ ਪਿੱਛੇ ਨਹੀਂ ਹਟਦੇ, ਇਹ ਕੰਮ ਅਸੀਂ ਕਰਕੇ ਹਟਾਂਗੇ। ਰੋੜੀ ਹਲਕਾ ਸੀ, ਮੈਨੂੰ ਬੜਾ ਦੁੱਖ ਹੈ, ਮੈਂ ਚੇਅਰਮੈਨ ਸਾਹਿਬ ਕੋਲੇ ਕਹਿੰਦਾ ਰਿਹਾ, ਹੋਰਾਂ ਕੋਲੇ ਕਹਿੰਦਾ ਰਿਹਾ, ਉਹ ਕਿੱਡਾ ਵੱਡਾ ਨਾਂ ਸੀ ਰੋੜੀ ਦਾ। ਅਸੀਂ ਜੇਲ੍ਹ 'ਚ ਬੈਠੇ ਸੀਗੇ ਪਟਿਆਲੇ, ਕਿੱਥੋਂ ਆਇਆ ਉਹ? ਰੋੜੀ ਹਲਕੇ ਤੋਂ। ਉਹ ਰੋੜੀ ਹਲਕੇ ਦਾ ਨਾਂ ਚੱਲਦਾ ਸੀ, ਹੁਣ ਰੋੜੀ ਹਲਕਾ ਗਿਆ ਹੋਇਆ, ਹੁਣ ਕਾਲਾ ਹੀ ਬਣਾਤਾ। ਮੈਂ ਆਖਿਆ ਰੌਲਾ ਤਾਂ ਪਾਉਣਾ ਸੀ ਤੁਸੀਂ, ਰੌਲਾ ਤਾਂ ਪਾਉਣਾ ਸੀ ਵੀ ਸਾਡਾ ਮੁੱਦਤਾਂ ਤੋਂ ਲੈ ਕੇ ਤੁਰਿਆ ਆਉਂਦਾ ਰੋੜੀ ਹਲਕਾ, ਤੇ ਅੱਜ ਤੁਸੀਂ ਤੋੜ ਕੇ ਕਾਲਿਆਂ ਵਾਲੀ ਬਣਾਤਾ। ਕੀ ਗੱਲ, ਰੋੜੀ 'ਚ ਕੀ ਕਮੀ ਆ ਗਈ? ਨਾ, ਕੋਈ ਨਹੀਂ ਬੋਲਿਆ। ਤੇ ਹੁਣ ਜਾ ਕੇ ਵੇਖੋ, ਇੱਧਰ ਤੁਸੀਂ ਜਾ ਹੀ ਨਹੀਂ ਸਕਦੇ। ਜਿੱਧਰ ਆਪਣੇ ਪਿੰਡ ਲਾਏ ਨੇ ਨਾ ਨਾਲ ਆ ਕਾਲਿਆਂ ਵਾਲੀ ਦੇ, ਉਹ ਜਾਂਦੇ ਆ ਬਾਬਿਆਂ ਦੀਆਂ ਵੋਟਾਂ ਵੇਲੇ ਗਏ ਸੀ ਤਰਲੋਕਿਆਂ ਵਾਲਿਆਂ ਵੇਲੇ, ਪਤਾ ਹੀ ਨਹੀਂ ਕਿੱਧਰ ਕਿੱਧਰ ਨੂੰ ਜਾਂਦੇ ਆ ਇੱਧਰ ਪਿੰਡ। ਤੇ ਗੁਰੂ ਕੇ ਪਿਆਰਿਓ, ਇਕੱਠੇ ਹੋ ਕੇ ਚੱਲੋਗੇ, ਆਪਣਾ ਕੰਮ ਚੱਲ ਜੂਗਾ ਸਾਰਿਆਂ ਦਾ। ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਵੀ ਜਿੰਨੇ ਵੀ ਤੁਸੀਂ ਬੋਲੇ ਹੋ, ਸਾਰਿਆਂ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ। ਇਹਨਾਂ ਨੇ ਸਪੀਕਰ ਦਾ ਪ੍ਰਬੰਧ ਕੀਤਾ, ਇਹਨਾਂ ਨੂੰ ਪਤਾ ਵੀ ਰੜੇ ਮੈਦਾਨ ਆ ਕੇ ਬਹਿ ਗਏ, ਸਪੀਕਰ ਤਾਂ ਲਾਵਾਂਗੇ ਨਾ, ਇੱਕ ਦੂਜੇ ਤੇ ਗੱਲ ਪਹੁੰਚ ਜੂ। ਬਾਬਿਆਂ ਦਾ ਧੰਨਵਾਦ। ਤੇ ਬਾਬਾ ਜੀਤ ਸਿੰਘ ਜੀ ਆਏ ਸੀ, ਉਹ ਬੈਠ ਕੇ ਕਾਫੀ ਚਿਰ ਚਲੇ ਗਏ। ਚਲੋ ਕੰਮ ਧੰਦਾ ਹੁੰਦਾ, ਮੈਥੋਂ ਥੋੜ੍ਹਾ ਜਿਹਾ ਬੈਠਿਆ ਨਹੀਂ ਜਾਂਦਾ, ਤੁਸੀਂ ਐਂ ਨਾ ਕਹਿਓ ਵੀ ਉੱਧਰ ਹੀ ਬੈਠੇ ਸੀਗੇ, ਥੋੜ੍ਹਾ ਜਿਹਾ ਬੈਠਣਾ ਔਖਾ ਹੈ, ਕਿਉਂ ਹੁਣ ਉਮਰ ਵੀ ਤੁਹਾਨੂੰ ਪਤਾ ਬਾਕੀ ਅੱਸੀਆਂ ਦੇ ਨੇੜੇ 'ਚ। ਤੇ ਇਸ ਕਰਕੇ ਮੈਂ ਤਾਂ ਤੁਹਾਨੂੰ ਵਾਰ-ਵਾਰ ਬੇਨਤੀ ਇਹੋ ਹੀ ਕਰਨੀ ਹੈ ਵੀ ਇਕੱਠੇ ਹੋ ਕੇ ਚੱਲਿਓ। ਜਦੋਂ ਇਕੱਠੇ ਹੋ ਕੇ ਚੱਲੋਗੇ ਨਾ, ਫਿਰ ਕੰਮ ਸਾਰਾ ਚੱਲ ਜਾਊ। ਤੇ ਕਿਤੇ ਇਹ ਨਾ ਹੋਵੇ ਬਾਬਾ ਝਿੜੀ ਵਾਲਾ ਹੀ ਬੋਲਦਾ ਰਹੇ ਸਪੀਕਰ 'ਚ, ਤੇ ਆਓ ਭਾਈ ਚੱਲੀਏ, ਆਓ ਭਾਈ ਚੱਲੀਏ, ਤੇ ਤੁਸੀਂ ਹਾਂ ਚਲੋ ਬਾਬਾ ਜੀ ਅਸੀਂ ਆਉਂਦੇ ਹਾਂ, ਚਲੋ ਬਾਬਾ ਜੀ ਅਸੀਂ ਆਉਂਦੇ ਹਾਂ, ਤੇ ਆਉਣਾ ਕੀ ਨਹੀਂ। ਤੇ ਇਸ ਕਰਕੇ ਸਾਰੇ ਇਕੱਠੇ ਹੋ ਕੇ ਚੱਲੋ। ਜਿਵੇਂ ਅੱਜ ਆਏ ਹੋ, ਇੱਦੋਂ ਅੱਗੇ ਵੱਧ ਚੜ੍ਹ ਕੇ ਇੱਕ ਇੱਕ ਪਿੰਡ ਦੇ ਵਿੱਚੋਂ ਦੋ ਦੋ ਨਾਂ ਲੈ ਲਓ। ਮੈਂ ਆਖਿਆ ਮੇਰਾ ਨਾਂ, ਮੈਂ ਕਿਤੇ ਨਾ ਪ੍ਰਧਾਨ ਬਣਿਆ ਜ਼ਿੰਦਗੀ 'ਚ, ਨੇ ਨਾ ਮੈਂ ਕਿਤੇ ਮੈਂਬਰ ਬਣਿਆ। ਤਿੰਨ ਵਾਰੀ ਮੈਂਬਰੀ ਦੀ ਟਿਕਟ ਆ ਲਈ ਤਿੰਨ ਮੈਂਬਰਾਂ ਦੀ, ਵੀ ਤਿੰਨ ਮੈਂਬਰ ਤੁਸੀਂ ਬਣਾਉਣੇ ਆ। ਆਹ ਜਿਹੜਾ Balkar Singh member M L A ਨਾ ਬਲਕੌਰ ਸਿੰਘ, ਇਹ ਦਾਸ ਨੇ ਟਿਕਟ ਦਿੱਤੀ ਸੀ ਆਪਦੀ ਉਹਨੂੰ, ਫਿਰ ਉਹ ਮੈਂਬਰ ਬਣਿਆ ਹੈਗਾ। ਤੇ ਐਮ ਐਲ ਏ ਦੀ ਟਿਕਟ ਆਈ ਮੇਰੇ ਕੋਲੇ, ਤੇ ਗੁਰੂ ਕੇ ਪਿਆਰਿਓ ਕੜੱਕਾ ਸਾਹਿਬ ਨੂੰ ਦਿੱਤੀ, ਕੜੱਕੇ ਨੂੰ ਪੁੱਛ ਲਿਓ। ਤੇ ਆਪਾਂ ਕਿਤੇ ਬਣੇ ਨਹੀਂ, ਬਣਾਉਣ ਵਾਲਿਆਂ 'ਚ ਵੀ ਭਾਈ ਤੁਸੀਂ ਸੇਵਾ ਲਓ ਤੇ ਅਸੀਂ ਤਾਂ ਤੁਹਾਨੂੰ ਮੂਹਰੇ ਰੱਖ ਕੇ ਤੇ ਮਗਰ ਤੁਰਨ ਵਾਲੇ ਆ। ਤੇ ਬਸ ਇਹੀ ਬੇਨਤੀ ਹੈ ਵੀ ਇਕੱਠੇ ਹੋ ਕੇ ਚੱਲਿਓ। ਜਦੋਂ ਇਕੱਠੇ ਹੋ ਕੇ ਚੱਲ ਪਏ ਨਾ, ਫੇਰ ਤੁਹਾਡਾ ਕੰਮ ਚੱਲ ਪਊ। ਵੋਟਾਂ ਆ ਗਈਆਂ ਤੇ ਤੁਹਾਡੇ ਕੋਲੇ ਬੜੀਆਂ ਸਿਫਾਰਸ਼ਾਂ, ਤੁਹਾਡਾ ਮੁੰਡਾ ਲਾਵਾਂਗੇ, ਤੁਹਾਡੀ ਕੁੜੀ ਲਾਵਾਂਗੇ, ਤੁਹਾਡੀ ਨੂੰਹ ਲਾਵਾਂਗੇ, ਬੜਾ ਕੁਝ ਕਰਨਗੇ, ਪਰ ਤੁਸੀਂ ਇੱਧਰ ਆ ਜਾਓ ਤੇ ਉਦੋਂ ਬਚਿਓ।
ਉਦੋਂ ਬਚ ਰਹੇ ਹੋ ਤੇ ਸਾਰਾ ਕੰਮ ਚੱਲ ਜੂ। ਐਵੇਂ ਇਕੱਠੇ ਰਹਿ ਗਏ ਨਾ, ਫਿਰ ਆਪਣੇ ਪਿੰਡਾਂ ਨੂੰ ਕੋਈ ਨਹੀਂ ਉੱਧਰ ਲਿਜਾ ਸਕਦਾ। ਤੇ ਨਹੀਂ ਜੀ ਸਦਕੇ ਜ਼ਿਲ੍ਹਾ ਪੰਜ ਵਾਰੀ ਬਣਾਉਣ, ਆਪਾਂ ਨੂੰ ਕੀ ਇਤਰਾਜ਼ ਆ, ਬਣਾਈ ਜਾਣ। ਪਰ ਸਾਡੀ ਤਕਲੀਫ ਤਾਂ ਸੁਣੋ ਵੀ ਅਸੀਂ ਕਿਵੇਂ ਜਾਵਾਂਗੇ ਉੱਥੇ, ਅਸੀਂ ਨਹੀਂ ਜਾ ਸਕਦੇ ਉੱਥੇ। ਸਾਡਾ ਸਰਸਾ ਹੈਗਾ, ਅਸੀਂ ਸਰਸੇ ਨਾਲ ਜੁੜੇ ਹਾਂ ਸਾਰੇ ਪਿੰਡ ਤੇ ਸਰਸੇ ਨਾਲ ਹੀ ਰਵਾਂਗੇ। ਤੁਸੀਂ ਜ਼ਿਲ੍ਹਾ ਬਣਾ ਲਓ, ਜਿੱਧਰ ਮਰਜ਼ੀ ਪਿੰਡ ਪਾ ਲਓ, ਅਸੀਂ ਨਹੀਂ ਉੱਧਰ ਜਾਣਾ, ਇੱਧਰ ਹੀ ਰਵਾਂਗੇ। ਸਾਰਿਆਂ ਦਾ ਜਿੰਨੇ ਤੁਸੀਂ ਆਏ ਹੋ, ਬਾਰ-ਬਾਰ ਧੰਨਵਾਦ। ਇਕੱਠੇ ਰਹਿਣ ਦੀ ਅਪੀਲ, ਇਕੱਠੇ ਰਹੋ, ਖਿੜਿਓ ਨਾ। ਜੇ ਖਿੜ ਗਏ ਫਿਰ ਆਪਣਾ ਕੰਮ ਗਿਆ ਆ। ਤੇ ਜਿੰਨੇ ਹੈਗੇ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਹੋਰ ਜੋੜੋ ਨਾਲ। ਮੈਂ ਆਪਣੇ ਥਾਂ ਤੇ ਸਾਡੇ ਅੰਗਰੇਜ਼ ਸਿੰਘ ਸਰਪੰਚ ਹੈ, ਉਹਦਾ ਨਾਂ ਪਾਇਆ ਵੀ ਉਹਦਾ ਨਾਂ ਪਾਓ ਭਾਈ, ਸਰਪੰਚ ਹੈ ਮੌਕੇ ਤੇ ਉਹ। ਤੇ ਨਾਇਬ ਸਿੰਘ ਤਾਂ ਜਾਂਦਾ ਹੁੰਦਾ ਹੀ ਆ, ਸਾਰੇ ਥਾਵੇਂ ਬੈਠਾ ਹੀ ਆ, ਤੇ ਉਹਦਾ ਵੀ ਨਾਂ ਪਾਇਓ। ਤੇ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਜਿਹਨਾਂ ਕਈਆਂ ਦਾ ਤਾਂ ਪਤਾ ਹੀ ਨਹੀਂ। ਅੱਜ ਸਾਡੇ ਪਿੰਡ ਦੇ ਵਿੱਚ ਬੈਠੇ ਸੀ ਪੰਜ ਸੱਤ, ਉਹ ਜਿਹੜੇ ਬਾਬੇ ਨੇ ਆਖੀ ਨਾ ਗੱਲ, ਮੈਂ ਨਾਲ ਦਿਆਂ ਨੂੰ ਆਖਿਆ, ਮੈਂ ਕਿਹਾ ਲੈ ਆਹ ਬੈਠੇ ਨੇ, ਤੇ ਜੇ ਉੱਥੇ ਵਗ ਜਾਣ ਭਲਾ ਕਿੰਨੀ ਸੋਭਾ ਬਣ ਜੇ। ਮੈਂ ਨਾਲ ਦਿਆਂ ਨੂੰ ਆਖਿਆ, ਉਹ ਬਾਬਾ ਜੀ ਨੇ ਇੱਥੇ ਗੱਲ ਕਰਦੀ ਆ ਕੇ, ਮੈਂ ਕਿਹਾ ਜੇ ਇਹ ਵਗ ਜਾਣ ਤੇ ਕਿੰਨਾ ਕੰਮ ਸੰਵਰ ਜੇ, ਪਰ ਨਹੀਂ, ਇੱਥੇ ਬੈਠੇ ਰਹਿਣਗੇ, ਉੱਥੇ ਨਹੀਂ ਜਾਣਾ। ਤੇ ਜੇ ਆਪਾਂ ਇਕੱਠੇ ਹੋ ਕੇ ਤੁਰ ਪਈਏ ਨਾ, ਤੇ ਫਿਰ ਸਾਰਾ ਕੰਮ ਬਣ ਜੂ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨੇ ਤੁਸੀਂ ਆਏ ਹੋ, ਜਿਹੜਾ ਨੇ ਇਕੱਠ ਕੀਤਾ। ਭਾਈ ਸੀਰਾ ਸਿੰਘ ਸਰਪੰਚ, ਇਹ ਕਹਿੰਦਾ ਬਾਬਾ ਜੀ ਜ਼ਰੂਰ ਆਏ, ਮੈਂ ਕਿਹਾ ਵੀ ਜ਼ਰੂਰ ਆ ਜਾਂਗੇ, ਕੋਈ ਗੱਲ ਨਹੀਂ। ਇਹ ਸਾਰਿਆਂ ਵਾਸਤੇ ਹੀ ਹੈ, ਤੁਹਾਡੇ ਇਕੱਲਿਆਂ ਵਾਸਤੇ ਨਹੀਂ। ਤੁਸੀਂ ਉਦਮ ਕਰ ਲਿਆ, ਸਾਰਿਆਂ ਨੂੰ ਸੱਦ ਲਿਆ, ਤੁਹਾਡਾ ਤਾਂ ਇੰਨੇ ਬਹੁਤ ਧੰਨਵਾਦ ਹੈ। ਇਕੱਠੇ ਕਰਨਾ ਬਹੁਤ ਔਖਾ ਹੈ, ਇਕੱਠੇ ਕਰਨੇ ਔਖੇ ਹੈ, ਜਦੋਂ ਇਕੱਠੇ ਹੋ ਗਏ ਤਾਂ ਕੰਮ ਚੱਲ ਜੂਗਾ। ਜੇ ਜਿਹੜਾ ਵੀ ਤੁਸੀਂ ਅੱਗੇ ਲੀਕੋਗੇ, ਪਹਿਲਾਂ ਮੇਜਰ ਸਿੰਘ ਸੀ ਸਾਡੇ ਰੋੜੀ 'ਚੋਂ, ਅੱਗੇ ਸਾਰੇ ਸਾਰੇ ਕੰਮਾਂ 'ਚ ਜਾਂਦਾ, ਹੁਣ ਉਹਦਾ ਮੁੰਡਾ ਆ ਗਿਆ ਭਾਈ ਸਿਕੰਦਰ ਸਿੰਘ, ਤੇ ਭਾਈ ਇੱਧਰੋਂ ਵਕੀਲ ਸਾਹਿਬ ਨੇ ਬੜੇ ਸੁਝਾਅ ਅੱਛੇ ਤੋਂ ਅੱਛੇ ਦਿੱਤੇ ਨੇ ਸਾਰਿਆਂ ਨੇ। ਜਿੰਨੇ ਬੁਲਾਰੇ ਬੋਲੇ ਨੇ, ਇੱਕ ਨੇ ਨਹੀਂ, ਸਾਰਿਆਂ ਨੇ ਸੁਝਾਅ ਵਧੀਆ ਦਿੱਤੇ ਨੇ। ਵਧੀਆ ਸੁਝਾਵਾਂ ਦੇ ਉੱਤੇ ਮੈਂ ਉਹੀ ਬੇਨਤੀ ਕੀਤੀ ਆ ਵੀ ਹੁਣ ਇਕੱਠੇ ਰਹੋ। ਸੁਝਾਅ ਤੁਹਾਡੇ ਬਹੁਤ ਸਿਰੇ ਦੇ ਆ, ਪਰ ਇਕੱਠੇ ਰਹੋ, ਫੇਰ ਸੁਝਾਅ ਤੁਹਾਡੇ ਤਕੜੇ ਆ, ਕੰਮ ਕਰ ਜਾਣਗੇ। ਜੇ ਭਾਈ ਤੁਸੀਂ ਵੋਟਾਂ ਵੇਲੇ ਖਿੰਡ ਗਏ ਨਾ, ਫਿਰ ਸੁਝਾਅ ਰੁਲ ਕੇ ਗਏ ਆਏ, ਫਿਰ ਨਹੀਂ ਕਿਸੇ ਨੇ ਪੁੱਛਣਾ। ਤੇ ਸਾਰਿਆਂ ਦਾ ਧੰਨਵਾਦ। ਬੋਲਣ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਉਹਨਾਂ ਦੀ ਮਾਫੀ ਦਿਓ। ਆਖੋ ਸਾਰੇ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।